ਲਓ ਜੀ, ਹੁਣ ਚੱਲੇ ਆਪਾਂ ਮੋਗਾ, ਠੀਕ ਹੈ ਜੀ, ਲਵੀ ਮੋਬਾਈਲ ਜ਼ੋਨ ਕੋਲੇ, ਤੇ ਉਹਨਾਂ ਕੋਲੇ ਜਾਵਾਂਗੇ ਤੇ ਆਪਾਂ ਦੇਖਦੇ ਹਾਂ ਵਧੀਆ ਵਧੀਆ ਡੀਲਾਂ ਤੇ ਘੈਂਟ ਘੈਂਟ ਆਫਰ ਜਿਹੜੇ ਕਿ iphone ਉੱਪਰ ਲੱਗੇ ਹੋਏ ਨੇ ਬਾਈ ਜੀ ਕੋਲੇ, ਠੀਕ ਹੈ। ਤੇ ਤੁਹਾਨੂੰ ਵਧੀਆ ਵਧੀਆ ਰੇਟ ਤੇ ਆਪਾਂ iphone ਦਵਾਵਾਂਗੇ ਬਾਈ ਜੀ ਕੋਲੋਂ। ਤੇ ਬਹੁਤ ਹੀ ਵਧੀਆ ਨੇ ਵੀਰ ਆਪਣੇ ਲਵੀ ਮੋਬਾਈਲ ਜ਼ੋਨ ਮੋਗਾ, ਬਹੁਤ ਵਧੀਆ ਕੰਮ ਕਰ ਰਹੇ ਆ, ਠੀਕ ਹੈ। ਉਹਨਾਂ ਦਾ ਨਾਮ ਬਹੁਤ ਹੀ ਜ਼ਿਆਦਾ ਆਪਣੇ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਆਪਣੇ ਆਲ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਸਵਰਪ੍ਰੀਤ ਸਿੰਘ ਬਾਈ, ਤੁਹਾਨੂੰ ਪਤਾ ਹੀ ਆ। ਤੇ ਅੱਜ ਆਪਾਂ ਚੱਲੇ ਆ ਲਵਲੀ ਮੋਬਾਈਲ ਜ਼ੋਨ ਮੋਗਾ ਬਾਈ ਜੀ ਹੋਰਾਂ ਕੋਲੇ, ਕਿਉਂਕਿ ਉਹਨਾਂ ਕੋਲੋਂ ਆਹ ਜਿਹੜਾ ਮੁੰਡਾ ਬੈਠਾ ਸਾਡਾ, ਹੱਥ ਖੜਾ ਕਰੀ ਸ਼ੋਰਾ ਓਏ, ਆਹ ਮੁੰਡੇ ਨੂੰ ਅੱਜ ਫੋਨ ਦਵਾਉਣਾ, ਕਹਿੰਦਾ ਵੀਰੇ iphone ਹੀ ਲੈਣਾ ਮੈਂ। ਤੇ ਉਹਦੇ ਕਰਕੇ ਅੱਜ ਅਸੀਂ ਚੱਲੇ ਆ। ਆਪਣੇ ਨਾਲ ਆਪਣਾ ਭਰਾ ਗੋਲੀ ਆ ਤੇ ਆ ਮੁੰਡਾ ਤੇ ਆਹ ਆਪਣਾ ਮੋਬਾਈਲ, ਇਹ ਵੀ ਮੁੰਡਾ ਲਵਲੀ ਆ, ਲਵੀ, ਠੀਕ ਹੈ ਜੀ, ਭੂੰਦੜ ਪਿੰਡ ਦਾ ਚੋਬਰ ਆ ਇਹ। ਬਸ ਹੁਣ ਥੋੜੇ ਟਾਈਮ 'ਚ ਅਸੀਂ ਪਹੁੰਚਣ ਵਾਲੇ ਆ, ਉੱਥੇ ਪਹੁੰਚ ਜਾਂਗੇ ਤੇ ਦਿਖਾਉਣਾ ਤੁਹਾਨੂੰ। ਉਹਦੇ ਕੋਲ ਹੋਰ ਵੀ ਕਾਫੀ ਵੈਰਾਈਟੀਆਂ ਹੁੰਦੀਆਂ iphone ਦੇ ਵਿੱਚ, ਬਹੁਤ ਮਾਡਲ ਪਏ ਹੁੰਦੇ ਆ ਬਾਈ ਜੀ ਕੋਲੇ ਤੇ ਕਾਫੀ ਮਸ਼ਹੂਰ ਵੀ ਆ, ਤੁਸੀਂ ਸਾਰੇ ਜਾਣਦੇ ਆ, ਆਪਾਂ ਨੂੰ ਦੱਸਣ ਦੀ ਲੋੜ ਨਹੀਂ। ਤੇ ਤੁਹਾਨੂੰ ਪਤਾ ਹੀ ਆ ਬਾਈ ਹਨਾ, ਮੋਗੇ ਦੇ ਵਿੱਚ ਕਹਿੰਦਾ ਵੀ ਉਹ ਜਿਹੜਾ ਬਾਈ ਆ ਨਾ, ਉਹ ਚੈਲੰਜ ਰੇਟ ਤੇ ਫੋਨ ਵੇਚਦਾ। ਕਹਿੰਦਾ ਵੀ ਦੁਬਾਈ ਤੋਂ ਵੀ ਸਸਤੇ ਫੋਨ ਆ ਜਿਹੜੇ ਉਹ ਆਪਣੇ ਕੋਲੇ ਆ, ਠੀਕ ਆ। ਦੁਬਾਈ ਤੋਂ ਸਸਤੇ ਰੇਟਾਂ ਦੇ ਫੋਨ ਬਾਈ ਜੀ ਹੋਰਾਂ ਕੋਲੇ ਨੇ। ਤੇ ਆਪਾਂ ਅੱਜ ਵੀਡੀਓ ਸ਼ੂਟ ਕਰਾਂਗੇ ਬਾਈ ਜੀ ਦੀ ਤੇ ਵਲੌਗ ਸ਼ੂਟ ਕਰ ਰਹੇ ਹਾਂ ਅੱਜ ਆਪਾਂ, ਠੀਕ ਆ। ਪਹਿਲਾ ਵਲੌਗ ਆ ਬਾਈ, ਤੇ ਸਪੋਰਟ ਕਰਿਓ, ਠੀਕ ਆ। ਧੰਨਵਾਦ, ਬਾਕੀ ਮਿਲਦੇ ਆਪਾਂ ਹੁਣ ਬਾਈ ਜੀ ਹੋਰਾਂ ਨੂੰ, ਠੀਕ ਆ। ਬਸ ਹੁਣ ਪਹੁੰਚਣ ਵਾਲੀ ਆ, ਚੱਲ ਸਿੱਧਾ ਚੱਲ, ਸਿੱਧਾ ਸਿੱਧਾ ਚੱਲ। ਲਓ ਜੀ, ਬਸ ਕਹਿੰਦੇ ਨੇੜੇ ਹੀ ਆ ਗਏ ਆ, ਉਸੇ ਸੜਕ ਤੇ ਆ ਜਿਹੜੀ ਸੜਕ ਤੇ ਬਾਈ ਜੀ ਹੋਰਾਂ ਦੀ ਸ਼ਾਪ ਆ ਲਵੀ ਵੀਰੇ ਦੀ। ਬਸ ਥੋੜੇ ਟਾਈਮ 'ਚ ਪਹੁੰਚ ਜਾਂਗੇ ਬਾਈ, ਤੁਹਾਨੂੰ ਵਧੀਆ ਵਧੀਆ ਰੇਟ ਦਿਖਾਵਾਂਗੇ ਉੱਥੇ ਆਪਾਂ ਮੋਬਾਈਲਾਂ ਦੇ, ਠੀਕ ਆ। ਜਿਹੜਾ ਪਸੰਦ ਆਏ ਕਮੈਂਟ ਕਰ ਦਿਓ, ਠੀਕ ਆ। ਤੇ ਤੁਹਾਨੂੰ ਆਪਾਂ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਆ ਗਿਆ ਬਈ, ਆਓ ਸੀ ਲਵਲੀ ਮੋਬਾਈਲ ਜ਼ੋਨ। ਲਾਲਾ ਗੱਡੀ ਸਾਈਡ ਦੇ ਮੁੰਡਿਆ, ਇੱਧਰਲੇ ਸਕੂਟਰੀ ਕੋਲੇ ਲਾ, ਸਕੂਟਰੀ ਦੇ ਮੂਹਰੇ ਆ ਕੇ। ਉਹ ਆ ਗਈ ਦੁਕਾਨ ਬਈ। ਲਓ ਜੀ ਬਾਈ, ਪਹੁੰਚ ਚੁੱਕੇ ਆਪਾਂ ਸ਼ਾਪ ਦੇ ਕੋਲੇ, ਬਾਈ ਜੀ ਦੀ ਸ਼ਾਪ ਆ, ਠੀਕ ਆ। ਹੁਣ ਤੁਹਾਨੂੰ ਆਪਾਂ ਦਿਖਾਉਣਾ ਰੇਟ ਬਾਈ ਜੀ ਦੇ, ਬਹੁਤ ਘੈਂਟ ਘੈਂਟ ਰੇਟਾਂ ਦੇ ਫੋਨ ਆ। ਆ ਜਾਓ। ਓਏ, ਜਿਹੜਾ ਤੂੰ ਕਹਿੰਦਾ ਹੁੰਨਾ ਵੀ ਇੰਨੀ ਭੀੜ ਦੇਖ ਕੇ ਕੀ ਕਹਿੰਦਾ ਹੁੰਨਾ?
ਬੰਦੇ ਤੇ ਬੰਦਾ ਚੜਿਆ।
ਬੰਦੇ ਤੇ ਕਹਿੰਦੇ ਬੰਦਾ ਚੜਿਆ ਪਿਆ। ਬਹੁਤ ਭੀੜ ਆ ਬਾਈ ਜੀ ਕੋਲੇ, ਨਜਾਇਜ਼ ਹੀ ਭੀੜ ਆ। ਦਿਖਾਉਣੇ ਆ ਵੀਰੇ, ਚੱਕ ਵੀ ਸਾਰੇ iphone ਲੈਣ ਵਾਲੇ ਆ ਮੁੰਡੇ ਇਹ ਸਾਰੇ। ਲਓ ਜੀ ਮਿੱਤਰੋ, ਪੈ ਗਿਆ ਸਾਰੀ ਦੁਨੀਆ ਦਾ ਗਾ। ਮੈਂ ਕਹਿੰਦਾ ਚੈਲੰਜ ਰੇਟ ਤੇ ਬਾਈ ਕੋਲੋਂ ਫੋਨ ਚੱਕੋ, ਠੀਕ ਹੈ। ਇੰਨੇ ਸਸਤੇ, ਸਾਰੀ ਦੁਨੀਆ ਨੂੰ ਚੈਲੰਜ ਕੀਤਾ ਬਾਈ ਜੀ ਨੇ, ਸਾਰੀ ਦੁਨੀਆ ਦੇ ਵਿੱਚ ਇੰਨੇ ਸਸਤੇ ਫੋਨ ਨਹੀਂ ਤੁਸੀਂ ਲਏ ਹੋਣੇ। ਜਿਹੜੇ ਬਾਈ ਨੂੰ iphone ਦਾ ਸ਼ੌਂਕ ਹੈ ਨਾ, ਇੱਕ ਵਾਰੀ ਬਾਈ ਕੋਲ ਜ਼ਰੂਰ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਆ ਗਏ ਹੋ ਫਿਰ ਅੱਜ?
ਹਾਂਜੀ ਬਾਈ ਜੀ, ਦੁਬਾਰਾ ਆਉਣਾ ਹੀ ਪਿਆ। ਮੈਂ ਕਹਿੰਦਾ ਤੁਹਾਡੀ ਫੈਨ ਫੋਲੋਇੰਗ ਦਿਨੋਂ ਦਿਨ ਵੱਧਦੀ ਜਾਂਦੀ ਹੈ। ਮੈਂ ਕਿਹਾ ਗੇੜਾ ਇੱਕ ਵਾਰੀ ਹੋਰ ਮਾਰ ਲਈਏ।
ਧੰਨਵਾਦ, ਬਹੁਤ ਧੰਨਵਾਦ।
ਹਾਂਜੀ ਬਾਈ ਜੀ, ਆਪਾਂ ਨੂੰ ਹੁਣ ਦਰਸ਼ਕਾਂ ਨੂੰ ਦੱਸੋ ਕੀ ਡੀਲ ਦੇ ਰਹੇ ਹੋ ਤੁਸੀਂ ਅੱਜ?
iphone 15 Pro 76,000 ਰੁਪਏ ਦੇ ਵਿੱਚ, ਸਾਰੇ ਵਰਲਡ ਦੇ ਚੈਲੰਜ ਰੇਟ ਦੇ ਉੱਤੇ 76,000 ਚ ਬਿਲਕੁਲ ਨਵਾਂ ਫੋਨ 15 Pro, ਆਲ ਸਿਮ ਵਰਕਿੰਗ, ਵਾਰੰਟੀ ਦੇ ਵਿੱਚ ਮਹੀਨਾ ਪੁਰਾਣਾ, 76,000 ਰੁਪਏ ਦੇ ਵਿੱਚ।
ਬਿਲਕੁਲ ਜਮਾ ਨਵਾਂ ਬਾਈ ਜੀ, ਆਲ ਵਰਲਡ ਦਾ ਬਾਈ ਰੇਟ ਦੇ ਰਿਹਾ ਸਿਰਫ 76,000 ਰੁਪਏ ਦੇ ਵਿੱਚ।
ਤੇ ਹੋਰ ਵੀ ਬੰਬ ਧਮਾਕੇ, iphone 14 Pro Max ਬਿਲਕੁਲ ਨਵੇਂ ਵਰਗਾ, 100% ਬੈਟਰੀ ਹੈਲਥ ਦੇ ਵਿੱਚ।
ਹਾਂਜੀ, ਅੱਛਾ ਜੀ,
ਕਿੰਨੇ ਦਾ ਦੇ ਦਈਏ? ਨਵਾਂ ਫੋਨ 100 ਹੈਲਥ 'ਚ ਨਹੀਂ ਮਿਲਦਾ ਕਿਤੋਂ, 71,000 ਰੁਪਏ ਦਾ ਫੋਨ ਦੇ ਦਾਂਗੇ ਆਪਾਂ।
ਕੋਲੀ 71,000 ਰੁਪਏ ਦਾ।
ਹਾਂ, ਡੱਬੇ ਡੁੱਬੇ ਦੇ ਨਾਲ। ਬਾਕੀ 13, 14, 15 ਸਾਰਿਆਂ ਦਾ ਸਟਾਕ ਆਪਣੇ ਕੋਲ ਫੁੱਲ ਆਇਆ ਪਿਆ ਵਾਰੰਟੀ ਵਾਲੇ।
ਹਾਂਜੀ,
35 ਤੋਂ 36,000 ਤੋਂ ਵੀ ਸ਼ੁਰੂ ਕਰ ਦਾਂਗੇ 13 ਦਾ ਰੇਟ ਆਪਾਂ।
35 ਤੋਂ 36,000 ਦੇ ਵਿੱਚ ਵਿੱਚ।
35 ਤੋਂ 36,000 ਰੁਪਏ ਦੇ ਵਿੱਚ 13 ਦੇ ਦਾਂਗੇ। ਤੇ ਸਾਰੀ ਦੁਨੀਆ ਦੇ ਹੋਰ ਵੀ ਬੰਬ ਧਮਾਕੇ ਜਿਹੜੇ ਆਪਾਂ ਸਟੋਰੀਆਂ ਦੇ ਉੱਤੇ ਅਪਲੋਡ ਕਰੀ ਜਾਂਦੇ ਆ ਨਾਲ ਦੀ ਨਾਲ।
ਹਾਂ, ਤੇ ਬਾਈ ਜੀ ਤੁਸੀਂ ਇੰਨੇ ਸਸਤੇ ਫੋਨ ਕਿਵੇਂ ਆਲ ਵਰਲਡ ਨੂੰ ਚੈਲੰਜ ਕਰੀ ਜਾਂਦੇ ਤੁਸੀਂ?
ਬਸ ਇਦਾਂ ਹੀ ਆ, ਆਲ ਵਰਲਡ ਨੂੰ ਕਰਾਂਗੇ। ਜੇ ਵਰਲਡ ਤੋਂ ਵੀ ਬਾਹਰ ਕੋਈ ਹੋਰ ਗ੍ਰਹਿ ਹੁੰਦਾ, ਉਹਨੂੰ ਵੀ ਕਰ ਦਾਂਗੇ।
ਹੁਣ ਮੰਗਲ ਗ੍ਰਹਿ ਤੱਕ।
ਹਾਂ
ਬਾਈ ਦੀ ਸੋਚ ਵੱਡੀ ਹੈ, ਬਾਈ ਦੀ ਸੋਚ ਨਹੀਂ ਛੋਟੀ।
ਹਾਂ,
ਕਹਿੰਦਾ ਬਾਈ ਕਹਿੰਦਾ ਵੀ ਜਿੱਥੋਂ ਤੱਕ ਅਸੀਂ ਹੈਗੇ ਆ ਨਾ ਇੱਥੇ ਮੋਗੇ ਦੇ ਵਿੱਚ, ਕੱਲੇ ਕੱਲੇ ਬੰਦੇ ਦੇ ਹੱਥ 'ਚ iphone ਫੜਾ ਦਾਂਗੇ। ਜਿਹਨੇ ਸੋਚਿਆ ਵੀ ਨਹੀਂ ਨਾ, ਉਹਦੇ ਕੋਲੇ ਵੀ iphone ਹੋਊ, ਤੇ ਹੋਊਗਾ ਸਿਰਫ ਬਾਈ ਕਰਕੇ, ਠੀਕ ਹੈ। ਇਹ ਚੈਲੰਜ ਰੇਟ ਆ ਬਾਈ, ਕੋਈ ਝੂਠੀ ਗੱਲ ਨਹੀਂ। ਇੰਨੇ ਗਾਹਕ ਖੜੇ ਆ, ਠੀਕ ਹੈ। ਤੁਸੀਂ ਡੇਲੀ ਦੇਖਦੇ ਹੋ ਬਾਈ ਦੇ ਰੀਲਾਂ ਦੇ। ਬਾਈ ਆਪਣੇ ਚਾਹੇ ਉਹ ਕਿੰਨੇ ਫੋਲੋਅਰ ਕਿੰਨੇ ਦੱਸਿਓ ਮਾੜਾ?
5 ਲੱਖ ਫੋਲੋਵਰ ਫੋਨ ਵਾਲਾ ਆਪਣਾ, ਹਾਂ, ਸਾਰਿਆਂ ਨੂੰ ਪਤਾ।
5 ਲੱਖ ਫੋਲੋਅਰ।
9000 ਰਹਿ ਗਏ ਆਪਣੇ।
ਤੇ ਕਦੇ ਬੂਸਟ ਨਹੀਂ ਕਰਾਇਆ ਕਦੇ ਕੁਛ?
ਨਹੀਂ ਨਹੀਂ, ਬਿਨਾਂ ਬੂਸਟ ਤੋਂ, ਬਿਨਾਂ ਪ੍ਰਮੋਸ਼ਨ ਤੋਂ ਪੰਜਾਬ 'ਚ ਪਹਿਲੇ ਨੰਬਰ ਤੇ ਫੋਨ ਵਾਲੀ ਲਾਈਨ 'ਚ 5 ਲੱਖ ਫੋਲੋਵਰ ਆਪਣੇ ਹੋਣ ਵਾਲੇ ਆ।
ਅੱਛਾ ਬਾਈ ਜੀ,
ਸਾਰਿਆਂ ਨੂੰ ਇਹ ਗੱਲ ਦਾ ਪਤਾ ਤੇ ਹੱਕ ਦੀ ਕਮਾਈ ਕੀਤੀ ਆ ਤੇ ਹੱਕ ਦਾ ਰੇਟ ਸਾਰਾ ਤੇ ਇਮਾਨਦਾਰੀ ਦੀ ਕਮਾਈ ਦੇ ਨਾਲ ਇੰਨੇ ਫੋਲੋਵਰ ਹੋਏ ਆ।
ਬਿਲਕੁਲ। ਤੇ ਅੱਜ ਆਪਾਂ ਜਦੋਂ ਗੱਲ ਕੀਤੀ ਸੀ ਇੱਕ ਨਾ, ਤੁਸੀਂ ਆਪ ਆਖਿਆ ਸੀ ਮੈਂ ਲੱਗਦਾ ਮੈਂ ਘਾਟੇ ਜਾਈ ਨਾ, ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਕੋਈ ਕਿੰਨੇ ਦਾ ਲੈ ਗਿਆ। ਤੁਹਾਨੂੰ ਸੱਚੀ ਨਹੀਂ ਇਹ ਚੀਜ਼ ਦਾ ਪਤਾ ਹੁੰਦਾ?
ਹਾਂਜੀ ਹਾਂਜੀ, ਥੋੜਾ ਜਿਹਾ ਹੋ ਰਿਹਾ ਉਸ ਦਾ।
ਤੁਸੀਂ ਬਾਅਦ ਚੁਕਾ ਦੇਣਾ ਜਿਵੇਂ ਤੁਹਾਨੂੰ ਲੱਗਦਾ ਗਾਹਕ ਨੂੰ ਖੁਸ਼ ਕਰਦੇ ਬਸ ਤੁਸੀਂ।
ਹਾਂ ਬਸ।
ਬਾਈ ਦਾ ਮੇਨ ਮੋਟਿਵ ਜਿਹੜਾ ਨਾ ਉਹ ਇਹ ਹੈ, ਕਹਿੰਦਾ ਵੀ ਇੱਥੋਂ ਬੰਦਾ ਨਾਰਾਜ਼ ਹੋ ਕੇ ਨਾ ਜਾਵੇ ਜੇ ਕੋਈ ਆਪਣੇ ਕੋਲ ਆਇਆ। ਤੁਸੀਂ ਰੀਲਾਂ ਵੀ ਦੇਖਦੇ ਹੋ ਨਾ, ਕੋਈ ਕਿਵੇਂ ਹਨਾ, ਕੋਈ ਮੈਂਟਲ ਉਹ ਹੁੰਦਾ ਜਾਂ ਡਿਸੇਬਲ ਹੁੰਦਾ ਕੋਈ ਬੰਦਾ ਲੈਗ ਤੋਂ ਜਾਂ ਕਿਸੇ ਚੀਜ਼ ਤੋਂ, ਉਹ ਵੀ ਬਾਈ ਕੋਲ ਆ ਕੇ ਬਾਈ ਸਿਰਫ ਫ੍ਰੀ ਚ ਫੋਨ ਚੁਕਾ ਲੈਂਦੇ ਆ। ਬਾਈ ਕਹਿੰਦੇ ਵੀ ਕੋਈ ਦੁਖੀ ਨਾ ਹੋਵੇ, ਕੋਈ ਸੈਡ ਨਾ ਹੋਵੇ, ਸਾਡੇ ਕੋਲੋਂ ਕੋਈ ਗਾਹਕ ਨਾਰਾਜ਼ ਹੋ ਕੇ ਨਾ ਜਾਵੇ। ਇਸੇ ਗੱਲ ਕਰਕੇ ਬਾਈ ਨੂੰ ਸਾਰੀ ਦੁਨੀਆ ਦਾ ਹੀ ਪਿਆਰ ਮਿਲ ਰਿਹਾ ਹੈ। ਬਹੁਤ ਦੂਰੋਂ ਦੂਰੋਂ ਅਦਰ ਸਟੇਟਾਂ ਦੇ ਬੰਦੇ ਵੀ ਆ ਰਹੇ ਤੁਹਾਡੇ ਕੋਲ ਭਾਜੀ।
ਹਾਂਜੀ ਹਾਂਜੀ, ਬਹੁਤ ਆ ਰਹੇ ਆ, ਬਹੁਤ ਆ ਰਹੇ ਆ। ਬਾਕੀ ਮੈਸੇਜ ਵੀ ਆ ਰਹੇ ਆ ਬਾਹਰਲੀਆਂ ਕੰਟਰੀਆਂ ਚੋਂ ਵੀ ਮਿਲ ਕੇ ਜ਼ਰੂਰ ਜਾਣਾ ਇੱਕ ਵਾਰੀ। ਫੋਨ ਤਾਂ ਹੁੰਦਾ ਹੀ ਆ ਉਹਨਾਂ ਕੋਲ, ਚਲੋ ਫਿਰ ਵੀ ਮਿਲਣ ਲਈ ਮੈਸੇਜ ਬਹੁਤ ਆ ਰਹੇ ਆ ਮੈਨੂੰ।
ਹਾਂਜੀ ਹਾਂਜੀ, ਅਸੀਂ ਵੀ ਸਪੈਸ਼ਲ ਬਾਈ ਪਹਿਲਾਂ ਹੀ ਬਾਈ ਜੀ ਦਾ ਇੰਟਰਵਿਊ ਕਰਕੇ ਸੀ, ਵੀਡੀਓ ਬਣਾ ਕੇ ਗਏ ਸੀ ਹਨਾ। ਸਾਨੂੰ ਅੱਜ ਦੁਬਾਰੇ ਆਉਣਾ ਪਿਆ ਇਕੱਲੇ ਬਾਈ ਦੇ ਪਿਆਰ ਕਰਕੇ, ਕਿਉਂਕਿ ਦੁਨੀਆ ਦੇ ਜਿੰਨੇ ਵੀ ਲੋਕ ਆ ਹਨਾ ਵੀਡੀਓ ਦੇਖਦੇ ਆ, ਸਾਰੇ ਬਹੁਤ ਪਿਆਰ ਕਰਦੇ ਆ ਬਾਈ ਨੂੰ। ਕੋਈ ਨੈਗੇਟਿਵ ਕਮੈਂਟ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ ਹਨਾ ਬਈ, ਕੋਈ ਹੇਟ ਨਹੀਂ ਕਿਸੇ ਵੱਲੋਂ, ਸਿਰਫ ਬਾਈ ਨੂੰ ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਆ। ਇੱਕ ਕਲਿੱਪ ਐਡ ਕਰਾਂਗੇ ਆਪਾਂ, ਤੁਸੀਂ ਦੇਖਿਓ ਕਿਵੇਂ ਬਾਈ ਨੂੰ ਚਾਹ ਕੇ ਮਿਲਦੇ ਆ ਲੋਕ। ਬਾਈ ਫਿਰੋਜ਼ਪੁਰ ਗਏ ਤੁਸੀਂ ਉਦੋਂ?
ਹਾਂਜੀ ਹਾਂਜੀ, ਫਿਰੋਜ਼ਪੁਰ ਗਏ ਸੀ ਬਹੁਤ।
ਬਾਈ ਫਿਰੋਜ਼ਪੁਰ ਗਏ, ਬਾਈ ਨੂੰ ਪਛਾਣ ਲਿਆ ਬੰਦ ਮੁੰਡਿਆਂ ਨੇ ਤੇ ਜਮਾ ਘੇਰ ਲਿਆ ਸੀ ਬਾਈ ਨੇ, ਜਿਵੇਂ ਸੈਲੀਬ੍ਰਿਟੀ ਹੁੰਦਾ ਉਵੇਂ ਆ ਬਾਈ ਅੱਜ ਦੇ ਟਾਈਮ ਦੇ ਵਿੱਚ। ਲਓ ਜੀ ਬਾਈ ਜੀ, ਮੈਂ ਕਹਿੰਦਾ ਸਾਰੀ ਦੁਨੀਆ ਦਾ ਰਿਕਾਰਡ ਤੋੜਤਾ ਬਾਈ ਜੀ ਨੇ ਲਵੀ ਮੋਬਾਈਲ ਜ਼ੋਨ ਮੋਗਾ ਨੇ, ਠੀਕ ਹੈ। ਜਿਹੜੇ ਬਾਈ ਦੁਬਈ ਜਾਂਦੇ ਸੀ ਸਪੈਸ਼ਲ iphone ਲੈਣ ਵੀ ਕਹਿੰਦੇ ਸੀ ਉੱਥੇ ਸਸਤਾ, ਬਾਈ ਨੇ ਉਹਨਾਂ ਦੇ ਵੀ ਰਿਕਾਰਡ ਤੋੜਤੇ। ਬਾਈ ਕਹਿੰਦਾ ਦੁਬਈ ਛੱਡੋ, ਆਲ ਵਰਲਡ ਨੂੰ ਚੈਲੰਜ ਕਰਨਾ, ਠੀਕ ਆ, ਬਾਈ ਕੋਲੇ ਡੀਲਾਂ ਨੇ, ਜਮਾ ਬੰਬ ਡੀਲਾਂ ਨੇ। ਮੈਂ ਕਹਿੰਦਾ ਕੱਲੇ ਕੱਲੇ ਬਾਈ ਦੇ ਹੱਥ 'ਚ iphone ਹੋਊਗਾ, ਹੋਊਗਾ ਸਿਰਫ ਬਾਈ ਲਵੀ ਮੋਬਾਈਲ ਜ਼ੋਨ ਮੋਗਾ ਕਰਕੇ। ਤੁਸੀਂ ਚੈੱਕ ਕਰੋ ਬਾਈ, ਜਿਹੜੇ ਤੁਹਾਨੂੰ ਸੈੱਟ ਦਿਖਾ ਰਹੇ ਆ। ਯਾਰ ਵਾਲਾ ਫੋਨ ਪਾਇਆ ਹੋਇਆ ਵੀ 15 ਪ੍ਰੋ ਮਿਲਦਾ, ਇਹ ਸਾਨੂੰ ਦੱਸੋ ਯਾਰ ਬਾਈ ਯਾਰ।
ਹਾਂ, ਲਓ ਜੀ, 21,000 ਰੁਪਏ ਦੇ ਵਿੱਚ ਤਿੰਨ ਫੋਨ ਪਏ, ਇੱਕ 21,000 ਵਾਲੇ 15 ਪ੍ਰੋ ਚੱਕੋ।
21,000 ਦਾ 15 ਪ੍ਰੋ ਬਾਈ ਯਾਰ।
ਹਾਂ, 15 ਪ੍ਰੋ 21,000 ਰੁਪਏ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਆਪਾਂ ਦਿੰਨੇ ਆ ਸਾਰੇ ਪੰਜਾਬ ਦੇ ਵਿੱਚ ਇਹ ਆਪਣੇ ਕੋਲੇ ਆ।
ਹਾਂਜੀ ਬਾਈ, ਸਾਰੇ ਪੰਜਾਬ ਚੋਂ ਨਹੀਂ, ਸਾਰੇ ਵਰਲਡ 'ਚ ਹੀ ਕਹਿ ਸਕਦੇ ਤੁਸੀਂ
ਨੈਚੁਰਲ ਵਰਲਡ ਨੈਚੁਰਲ ਕਲਰ ਦੇ ਵਿੱਚ 21,000 ਰੁਪਏ ਦੇ ਵਿੱਚ 15 ਪ੍ਰੋ, ਆਲ ਓਰੀਜਨਲ, ਆਲ ਵਰਕਿੰਗ ਦੇ ਵਿੱਚ।
ਬਾਈ। ਬਾਈ ਸਿਰਫ 21,000 ਦੇ ਵਿੱਚ 15 ਪ੍ਰੋ। ਬਾਈ ਜੀ ਨੇ ਰੀਲ ਵੀ ਪਾਈ ਸੀ, ਆਪਾਂ ਰੀਲ ਦੇਖ ਕੇ ਆਹ ਮੁੰਡਾ ਸਾਡੇ ਨਾਲ ਆਇਆ ਲੈਣ, ਠੀਕ ਆ। ਇਹਨੂੰ ਆਪਾਂ ਦਵਾਉਣਾ 21,000 ਰੁਪਏ ਦੇ ਵਿੱਚ 15 ਪ੍ਰੋ, ਠੀਕ ਆ।
15 ਪ੍ਰੋ ਦੇਤਾ 21,000 ਰੁਪਏ ਦੇ ਵਿੱਚ, ਨਾਲ ਇਹਨੂੰ ਗਿਫਟ ਵੀ ਦਿਓ ਮੁੰਡੇ ਨੂੰ, ਦੋ ਗਿਫਟ ਵੀ ਦੇਵਾਂਗੇ ਨਾਲ ਇਹਨੂੰ ਆਪਦੇ ਵੱਲੋਂ ਬਿਲਕੁਲ free, all original, all working।
ਅੱਛਾ ਜੀ,
ਹੁਣ ਇਹ ਵੀਰ ਨੂੰ ਵੀ ਪਤਾ ਵੀ ਇਹ ਓਰੀਜਨਲ 15 ਪ੍ਰੋ ਤਾਂ ਹੈ ਨਹੀਂ, ਤੁਹਾਨੂੰ ਵੀ ਪਤਾ, ਠੀਕ ਹੈ ਨਾ?
ਕਿਆ ਬਾਤ ਹੈ ਬਾਈ ਯਾਰ, ਬਿਲਕੁਲ ਪਤਾ ਜੀ।
ਇਹ ਮੋਡੀਫਾਈ ਕੀਤੇ ਹੁੰਦੇ ਆ ਸ਼ੋਅ ਆਫ ਵਾਲੇ ਵੀਰਾਂ ਲਈ।
ਅੱਛਾ
ਤਿੰਨ ਪੀਸ ਆਏ ਸੀ ਅੱਜ ਆਪਣੇ ਕੋਲੇ, ਦੋ ਰਹਿ ਗਏ ਹੁਣ ਆਪਣੇ ਕੋਲੇ।
ਬਸ
ਜਿਹੜੇ ਵੀਰ ਨੇ ਲੈ ਕੇ ਜਾਣੇ ਲੈ ਜਾਣਾ। ਤੇ 21 21,000 ਰੁਪਏ ਦੇ ਵਿੱਚ all original, all working, show off ਲਈ ਆ। ਵੇਖੋ, ਇਹਨੇ ਹੋਰ ਫੋਨ ਕੋਈ ਨਹੀਂ ਲਿਆ, ਨਾ ਇਹਨੇ 12 ਲਿਆ, ਨਾ ਇਹਨੇ 11 ਲਿਆ, ਤੇ ਇਹ ਸ਼ੋਅ ਆਫ ਦੇ ਲਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਲਾਓ ਕੰਨ ਨੂੰ ਟੌਰ ਦਿਖਾਓ 21,000 ਰੁਪਏ ਦੇ ਵਿੱਚ।
ਲਾ ਦੇ ਮਿੱਤਰਾ, 15 ਪ੍ਰੋ ਲੈ ਲਿਆ ਵੀ ਕਰਦੇ ਹੁਣ ਪਾਪਾ ਨੂੰ। ਹੈਲੋ ਡੈਡੀ ਜੀ,
21,000 ਰੁਪਏ ਦੇ ਵਿੱਚ ਅਪਡੇਟ ਵਗੈਰਾ ਵੀ ਆਣਾ, ਬੈਟਰੀ ਬੂਟਰੀ ਵਧੀਆ ਕੱਢਦੇ। 21,000 ਰੁਪਏ 21,000 ਰੁਪਏ ਦੇ ਵਿੱਚ 15 ਪ੍ਰੋ XR modified.
ਸਾਰਾ ਕੁਝ ਉਹ ਸਾਰਾ ਕੁਝ ਵਰਕਿੰਗ ਆ ਬਾਈ ਇਹਨਾਂ ਦਾ। ਆਜੋ ਵੀਰੇ, ਇਦੋਂ ਪਹਿਲਾਂ ਕਿ ਧਮਾਕਾ ਬੰਬ ਖਤਮ ਹੋ ਜੇ, ਪਹਿਲਾਂ ਪਹੁੰਚੋ।
ਇਹ ਤਾਂ ਆਉਂਦੇ ਹੀ ਰਹਿਣੇ, ਰੋਜ਼ ਦੇ ਦਾਂਗੇ।
ਦੀਵਾਲੀ ਦਾ ਬਾਅਦ ਚਾਊ ਬਾਈ ਕੋਲ ਗੇੜਾ ਜ਼ਰੂਰ ਮਾਰ, ਜਿਹਨੇ 15 ਪ੍ਰੋ ਲੈਣਾ, ਠੀਕ ਹੈ ਜੀ। ਜਿਹੜੀ ਆ ਤੁਸੀਂ ਪਾਈ ਬੈਠੇ ਰੇ ਚੇਨ ਵਗੈਰਾ, ਇਹ ਘੜੀ ਹੈ ਕਿ ਬ੍ਰੈਸਲੇਟ ਆ ਬਾਈ ਯਾਰ? ਇਹ
ਇਹ ਚਾਂਦੀ ਦਾ ਪਟਾ ਘੜੀ ਦਾ, ਪੰਜਾਬੀ ਚ ਕਹੀਏ, ਹਾਂ, ਚਾਂਦੀ ਦਾ ਪਟਾ ਘੜੀ ਦਾ, ਹਰੇਕ ਐਪਲ ਵਾਚ ਤੇ ਪੈ ਜਾਂਦਾ ਇਹ।
ਚਾਂਦੀ ਦਾ ਪਟਾ। ਹਾਂਜੀ,
ਇਹ ਵੀ ਆਪਣੇ ਕੋਲੋਂ ਮਿਲ ਜੂ ਤੁਹਾਨੂੰ, ਤੇ ਐਪਲ ਵਾਚਾਂ ਵੀ ਬਹੁਤ ਵਧੀਆ ਰੇਟ ਤੇ।
ਹਰੇਕ ਐਪਲ ਵਾਚ ਤੇ।
7500 ਰੁਪਏ ਦੇ ਵਿੱਚ ਐਪਲ ਵਾਚ ਦੀ ਡੀਲ ਲੈ ਕੇ ਆਏ ਆ, ਸੀਰੀਜ਼ 5 40 mm ਦੇ ਵਿੱਚ 7500 ਰੁਪਏ ਦੇ ਵਿੱਚ।
ਹਾਂਜੀ, ਇਹ 5 ਸੀਰੀਜ਼ ਹੈ, ਮਤਲਬ ਕਿੰਨੇ ਦੀ? ਸਿਰਫ ਹੀ 7500 ਦੇ ਵਿੱਚ।
ਆਲਵੇਜ਼ ਔਨ ਡਿਸਪਲੇ ਵੀ ਆ, ਜਗਦੀ ਰਹੂੰਗੀ, ਜਿਹੜੀ ਐਪਲ ਦੀ ਟ੍ਰੈਂਡਿੰਗ ਚੀਜ਼ ਆ।
ਹਾਂਜੀ, ਜਿਹੜੇ ਉਹ 14 ਦੇ ਵਿੱਚ ਆਇਆ ਸੀਗਾ।
ਹਾਂ ਬਈ, ਜਗਦੀ ਰਹੂੰਗੀ, ਉਹੀ ਘੜੀ ਵਧੀਆ ਮੰਨੀ ਜਾਂਦੀ ਐਪਲ ਦੀ।
ਹਾਂਜੀ
7500 ਦੇ ਸ਼ੌਂਕ ਪੂਰਾ ਕਰ ਲਓ ਜਿਹਨੇ ਕਰਨਾ ਘੜੀ ਦਾ। 97 ਹੈਲਥ ਆ, 7500 ਰੁਪਏ ਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਨਹੀਂ ਮਿਲਣੀ ਤੁਹਾਨੂੰ।
ਹਾਂਜੀ। ਅੱਛਾ, ਤੇ ਜਿਹੜੀ ਆਹ ਤੁਸੀਂ ਇਹਦਾ ਕੀ ਪ੍ਰਾਈਸ ਹੈ ਵੀਰੇ ਪਟੇ ਦਾ?
ਬਿਲਕੁਲ ਵਧੀਆ ਘੜੀ ਪਈ ਆ ਇਹ ਆਪਣੇ ਕੋਲ।
ਇਹਦਾ 12 ਤੋਂ 13,000 ਦਾ ਇਹ ਤੁਹਾਡੇ ਕੋਲ ਮਿਲ ਸਕਦਾ ਬਾਈ ਯਾਰ।
ਇਹ 12 ਤੋਂ 13,000 ਦਾ ਪਟਾ ਆਉਂਦਾ। ਹਾਂ ਹਾਂ, ਭਾਅ ਦੇ ਹਿਸਾਬ ਨਾਲ
ਜਿਹਨੂੰ ਵੀ ਆਹ ਦੇਖੋ ਤੁਸੀਂ ਬਾਈ ਦੇ ਬਹੁਤ ਸੋਹਣੀ ਲੱਗ ਰਹੀ ਹੈ ਯਾਰ ਨਾ, ਕਿੰਨੀ ਸੋਹਣੀ ਜੈਨੂਇਨ ਚੀਜ਼ ਲੱਗ ਰਹੀ ਹੈ। ਇਹ ਘੜੀ ਦਾ ਪਟਾ ਜੇ ਪੰਜਾਬੀ ਚ ਕਹਿ ਦਈਏ ਆਪਾਂ, ਠੀਕ ਹੈ। ਸਿਰਫ 12 ਤੋਂ 13,000 ਦੇ ਵਿੱਚ ਵਿੱਚ ਤੁਸੀਂ ਖਰੀਦ ਸਕਦੇ, ਚਾਂਦੀ ਦਾ ਹੈਗਾ ਇਹ, ਠੀਕ ਹੈ।
ਚਾਂਦੀ ਦਾ।
ਵੀ ਯਾਰ ਚੀਜ਼ ਪਾਉਣੀ ਹੈ ਇਹੋ ਜਿਹੀ ਪਾਵੇ ਜਿਹੜੇ ਲੋਕ ਖੜ ਕੇ ਦੇਖਣ ਤੇ ਪੁੱਛਣ ਵੀ ਹੈ ਕੀ ਚੀਜ਼ ਇਹ। ਹੁਣ ਜੇ ਮੈਂ ਬਾਈ ਤੇ ਦੇਖਿਆ, ਮੈਂ ਆਪ ਪੁੱਛ ਲਈ ਮਜਬੂਰ ਹੋ ਗਿਆ ਬਾਈ ਨੂੰ ਪੁੱਛਾਂ ਯਾਰ ਵੀ ਹੈ ਕੀ ਚੀਜ਼। ਤੇ ਬਾਈ ਤੁਹਾਨੂੰ ਇੱਥੋਂ ਮਿਲ ਸਕਦੀ ਆ ਲਵੀ ਮੋਬਾਈਲ ਜ਼ੋਨ ਮੋਗਾ ਦੇ ਉੱਪਰ, ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਖੁਦ ਆ ਕੇ ਲੈ ਸਕਦੇ ਹੋ, ਠੀਕ ਆ। ਤੇ ਇਹ ਬਾਈ ਜੀ ਮੇਰੇ ਲਈ
ਲਓ ਜੀ, ਆ ਤੁਹਾਡੇ ਲਈ ਫ੍ਰੀ ਗਿਫਟ, ਫ੍ਰੀ ਗਿਫਟ ਘੜੀ ਅਲਟਰਾ ਵਾਚ ਬਿਲਕੁਲ।
thank you by, thank you so much Lavi ਯਾਰ।
ਧੰਨਵਾਦ।
ਹੁਣ ਮੈਂ ਕਹਿੰਦਾ ਤੁਸੀਂ ਜਲਦੀ ਜਲਦੀ ਸ਼ੋਰੂਮ ਪਾਓ ਤੇ ਤੁਹਾਡੇ ਕੋਲ ਗੇੜਾ ਮਾਰੀਏ, ਪਹਿਲੀ ਵੀਡੀਓ ਅਸੀਂ ਚੱਕਣੀ ਆ ਤੁਹਾਡੀ, ਠੀਕ ਆ।
ਬਹੁਤ ਜਲਦੀ, ਬਹੁਤ ਜਲਦੀ ਵੀਰਾਂ ਦਾ ਸਪੋਰਟ, ਹਾਂ, ਬਹੁਤ ਜਲਦੀ ਵੀਰਾਂ ਦਾ ਸਪੋਰਟ ਕਰਕੇ ਬਸ ਕੰਮ ਸ਼ੁਰੂ ਆ ਤੇ ਜਲਦੀ ਕਰਦੇ, ਬਹੁਤ ਔਖੇ ਹੋਏ ਪਏ ਆ।
ਹਾਂਜੀ ਹਾਂਜੀ
ਛੋਟਾ ਬੰਦੋਬਸਤ ਆ ਸਾਡੇ ਕੋਲੇ ਤੇ ਗਾਹਕ ਬਹੁਤ ਜ਼ਿਆਦਾ ਸਾਡੇ ਕੋਲੇ।
ਬਿਲਕੁਲ।
ਲਓ ਵੀਰੋ, ਹੁਣ ਤੁਸੀਂ ਖੁਦ ਦੇਖ ਸਕਦੇ ਹੋ ਬਾਈ ਕੋਲੇ ਕਿੰਨੀ ਭੀੜ ਆ ਤੇ ਕਿੰਨੀ ਦੂਰੋਂ ਦੂਰੋਂ ਬਾਈ ਕੋਲੇ ਬੰਦੇ ਆ ਰਹੇ ਆ, ਠੀਕ ਹੈ। ਦੇਖੋ ਤੁਸੀਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਭੀੜ ਬਹੁਤ ਹੈ।
ਕਿਹੜੇ ਪਿੰਡੋਂ ਆਏ ਬਾਈ ਆਪਾਂ?
ਵੱਡੇ ਘਰ ਤੋਂ ਬਾਈ ਜੀ।
ਹੈਂ?
ਵੱਡੇ ਘਰ ਤੋਂ ਜੀ।
ਇਹ ਕਿੱਥੇ ਜਿਆ?
ਇਹਦੇ ਇਧਰੋਂ ਮੁੱਦਕੀ ਦੇ ਨਾਲ।
ਮੁੱਦਕੀ ਦੇ ਨਾਲ, ਉਹ ਜਿਹੜਾ ਫਰੀਦਕੋਟ ਵਾਲਾ ਮੁੱਦਕੀ ਆ ਪਰਲੇ ਪਾਸੇ, ਉੱਥੋਂ ਆਏ ਹੋ? ਠੀਕ ਹੈ। ਅੰਕਲ ਜੀ ਤੁਸੀਂ ਕਿੱਥੋਂ ਆਏ ਹੋ? ਹੈਂ? ਬੱਧਨੀ ਕਲਾਂ ਤੋਂ। ਤੇ ਬਾਈ ਤੁਸੀਂ ਕਿੱਥੋਂ ਆਏ ਹੋ?
ਕੋਟ ਤੋਂ ਹੀ।
ਕੋਟਕਪੂਰੇ ਤੋਂ ਵੀਰੇ?
ਹਾਂਜੀ, ਕੋਟ ਈਸੇ ਖਾਂ ਵੀਰੇ।
ਕੋਟ ਈਸਾ, ਇਹ ਕਿੱਥੇ ਆ ਭਾਜੀ?
ਹਾਂ, ਕੋਟ ਈਸੇ ਆਪਣੇ ਨਾਲ ਹੀ ਆ, ਆਪਣੇ 30 ਕਿਲੋਮੀਟਰ ਤੇ।
ਨਾਲ ਹੀ ਆ, 30 ਕਿਲੋਮੀਟਰ ਦੇ। ਤੇ ਭਾਜੀ ਤੁਸੀਂ ਕਿੱਥੋਂ ਆਏ ਬਾਈ ਜੀ?
ਬਠਿੰਡੇ ਤੋਂ ਆਏ ਜੀ।
ਬਠਿੰਡੇ ਤੋਂ। ਪਿੰਡ ਕਿਹੜਾ ਤੁਹਾਡਾ?
ਢੱਡੇ ਪਿੰਡ ਹੈ।
ਢੱਡੇ ਪਿੰਡ ਆ। ਤੇ ਤੁਹਾਡਾ ਵੀਰੇ?
ਭੂੰਦੜ ਜੀ।
ਭੂੰਦੜ, ਉਹ ਢੱਡੇ ਦੇ ਕੋਲ ਹੀ ਆ।
ਢੱਡੇ ਦੇ ਕੋਲ ਹੀ ਹੈ,
ਕਾਫੀ ਦੂਰੋਂ ਤੁਸੀਂ ਵੀ ਪਹੁੰਚੋ ਹੈ ਬਾਈ। ਠੀਕ ਹੈ। ਕਿੱਥੋਂ ਆਏ ਵੀਰੇ, ਕਿਹੜਾ ਪਿੰਡ ਆ?
ਵੀਰੇ ਮੰਡੌਲੀ।
ਹੈਂ?
ਮੰਡੌਲੀ, ਰਾਜਪੁਰੇ ਲਾਗੇ।
ਰਾਜਪੁਰੇ ਲਾਗੇ? ਮਤੌਲੀ?
ਮੰਡੌਲੀ। ਮੰਡੌਲੀ
ਮੰਡੌਲੀ, ਠੀਕ, ਰਾਜਪੁਰੇ ਕੋਲੋਂ। ਕਾਫੀ ਦੂਰੋਂ ਆਏ ਫਿਰ ਤਾਂ ਯਾਰ, ਕਾਫੀ ਦੂਰੋਂ ਆਏ ਹੋ ਹਨਾ। ਕਿਵੇਂ ਸੋਸ਼ਲ ਮੀਡੀਆ ਦੇਖਿਆ ਸੀ ਬਾਈ ਨੂੰ? ਸੋਸ਼ਲ ਇੰਸਟਾਗ੍ਰਾਮ ਤੇ, ਠੀਕ ਹੈ।
ਇੰਸਟਾਗ੍ਰਾਮ ਤੇ ਦੇਖਿਆ ਸੀ।
ਲਓ ਜੀ ਬਾਈ ਜੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਦੂਰੋਂ ਦੂਰੋਂ ਹਨਾ ਵੀ ਮੁੰਡੇ ਆਉਂਦੇ ਆ ਸਪੈਸ਼ਲ ਆਪਦੇ iphone ਦਾ ਸ਼ੌਂਕ ਪੂਰਾ ਕਰਨ ਵਾਸਤੇ ਬਾਈ ਜੀ ਕੋਲੇ। ਤੇ ਇਹਨਾਂ ਦੀ ਇੱਕ ਖਾਸੀਅਤ ਆ ਵੀ ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਮੋੜਦੇ ਹਨਾ, ਜਾਂ ਕਿਸੇ ਦੀ ਕੋਈ ਇੱਛਾ ਹੋਵੇ ਵੀ ਅਸੀਂ ਆਹ ਫੋਨ ਲੈਣਾ ਹਨਾ ਜਾਂ ਆਹ iphone ਚਲਾਉਣਾ ਸੀ, ਤਾਂ ਬਾਈ ਜੀ ਜ਼ਰੂਰ ਪੂਰੀ ਕਰਦੇ ਆ। ਠੀਕ ਆ, ਇੱਦਾਂ ਡੀਲਾਂ ਕਰਦੇ ਆ ਬਾਈ, ਇੱਥੇ ਬਹੁਤ ਹੀ ਪਿਆਰ ਨਾਲ ਡੀਲ ਕਰਦੇ ਆ, ਹਰੇਕ ਬੰਦੇ ਨੂੰ ਡੀਲ ਕਰਦੇ ਆ। ਠੀਕ ਆ, ਵਿਦਆਊਟ ਇੱਥੇ ਕੰਪਲੀਮੈਂਟਰੀ ਕੋਲ।
ਬਾਈ ਯਾਰ ਲਵੀ 5000 ਦਾ ਫੋਨ ਸਿਰਫ ਹੀ ਦੇਤਾ ਯਾਰ।
ਪੰਜ ਦਾ ਦੇਤਾ, 5000 ਦਾ। ਉਧਰ ਜਾਓ, ਵੱਡਾ ਫੋਨ 20,000 ਵਾਲਾ 5000, 20,000 ਵਾਲਾ, 20,000 ਵਾਲਾ ਪੰਜ।
ਅੱਛਾ ਯਾਰ, ਲੈ ਬਾਈ ਯਾਰ ਕਿਆ ਬਾਤ ਹੈ ਭਰਾ ਯਾਰ। ਹੈਂ ਲਵੀ ਵੀਰੇ ਘੜੀ ਬਹੁਤ ਸੋਹਣੀ ਪਾਈ ਬੈਠੇ ਯਾਰ,
ਘੜੀ ਚਾਂਦੀ ਦੇ ਪਟਿਆਂ ਵਾਲੀ ਘੜੀਆਂ ਆਈਆਂ ਆਪਣੇ ਕੋਲੇ, ਚਾਂਦੀ ਦੇ ਪਟੇ।
ਚਾਂਦੀ ਦੇ ਪੱਟਿਆਂ ਵਾਲੀ ਘੜੀ। ਕੀ ਪ੍ਰਾਈਸ ਹੋਣਾ ਵੀਰੇ ਇਹਨਾਂ ਦਾ?
ਇਹ ਪਟਾ 12-13,000 ਰੁਪਏ ਦਾ ਪਟਾ।
12-13 ਹਜ਼ਾਰ ਰੁਪਏ ਦਾ।
ਐਪਲ ਦੀ ਘੜੀ ਜਿਹੜੀ ਮਰਜ਼ੀ ਘੜੀ 'ਚ ਪਾ ਲਓ, ਅਲਟਰਾ ਘੜੀ 'ਚ ਵੀ ਪਾ ਲਓ ਭਾਵੇਂ।
ਅੱਛਾ ਠੀਕ ਹੈ,
ਅਲਟਰਾ ਘੜੀਆਂ ਐਪਲ ਦੀਆਂ ਸਾਰੀਆਂ, ਸਾਰਾ ਕੁਛ, ਸਾਰਾ ਕੁਛ ਘੜੀਆਂ ਐਪਲ ਦੀਆਂ।
ਇਹ ਵੀ ਤੁਹਾਡੇ ਕੋਲ ਮਿਲ ਸਕਦੇ ਆ ਨਾ? ਇਹ ਤਾਂ ਬਈ ਬਹੁਤ ਐਂਟੀਕ ਚੀਜ਼ ਹੈ ਜਿਹੜੀ ਤੇ ਪਾਈ ਬੈਠਾ
ਹਾਂ,
ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕਿਹੜੇ ਪਿੰਡੋਂ ਆਏ ਬਈ ਆਪਾਂ?
ਆਪਾਂ ਫਾਜ਼ਿਲਕਾ ਤੋਂ ਆਏ ਹਾਂ ਵੀਰੇ।
ਫਾਜ਼ਿਲਕਾ ਤੋਂ।
ਹਾਂਜੀ।
ਤੇ ਆਪਾਂ ਪਹਿਲਾਂ ਕਿਹੜਾ ਫੋਨ ਲਿਆ ਸੀ ਬਾਈ ਜੀ ਹੋਰਾਂ ਤੋਂ?
14 Pro ਲਿਆ ਆਪਦਾ।
14 Pro। ਕਿਵੇਂ ਖੁਸ਼ ਆ ਪੂਰਾ?
ਹਾਂਜੀ।
ਘੈਂਟ ਚੀਜ਼ਾਂ ਜਮਾ ਓਕੇ ਆ, ਕੋਈ ਦਿੱਕਤ ਤਾਂ ਨਹੀਂ ਆ ਰਹੀ?
ਘੈਂਟ। ਨਹੀਂ ਜੀ।
ਪੱਕੀ ਗੱਲ ਆ। ਤੇ ਹੁਣ ਕਿਹੜਾ ਤੁਸੀਂ ਦੁਬਾਰੇ ਹੋ ਅੱਜ ਫਿਰ?
ਹਾਂਜੀ, ਦੁਬਾਰਾ ਆਇਆ।
ਅੱਛਾ, ਹੁਣ ਕਿਹੜਾ ਲੈਣ ਜਾ ਰਹੇ ਹੋ?
ਹੁਣ ਫਲਿੱਪ ਲੈਣਾ ਇੱਕ।
ਫਲਿੱਪ ਫੋਨ ਲੈਣਾ ਬਾਈ ਜੀ ਕੋਲੋਂ? ਅੱਛਾ ਇਹ ਵਾਲਾ, ਠੀਕ ਹੈ। ਇਹ ਕਿੰਨੇ ਦਾ ਵੀਰੇ ਪੈ ਜੀ ਲੱਭੀ ਆਪਣੇ ਇਹਨਾਂ ਨੂੰ?
ਇਹ 80,000 ਦਾ ਕਿਸੇ ਨੇ ਨਵਾਂ ਲਿਆ ਸੀ, ਬਹੁਤ ਵਧੀਆ ਡੀਲ ਦੇਵਾਂਗੇ।
ਅੱਛਾ
34,000 ਰੀਲ ਤੇ ਪਾਇਆ, ਬਾਕੀ ਇਸ ਤੋਂ ਵੀ ਘਟਾ ਕੇ ਫਲਿੱਪ 4 ਬਹੁਤ ਘਟਾ ਦੇਣਾ।
ਵੀ 34,000 ਤੋਂ ਘਟਾ ਦੇਣਾ ਆਪਾਂ।
ਫਲਿੱਪ ਨਵਾਂ ਫੋਨ ਆ, ਕਿਸੇ ਨੇ ਚਲਾਇਆ ਹੀ ਨਹੀਂ, ਬਹੁਤ ਘੱਟ ਹਿੰਜ ਪੂਰੀ।
ਉਹ ਤਾਂ ਬਾਈ ਫਿਰ ਤੁਸੀਂ ਜੇ ਡੀਲ 34 ਦੀ ਕਰੀਏ ਫਿਰ ਇੰਨਾ ਘਟਾ ਕਿਉਂ ਰਹੇ ਤੁਸੀਂ?
ਬਹੁਤ ਡੀਲਾਂ ਹੀ ਡੀਲਾਂ। ਸੀਰੀਜ਼ 5 ਘੜੀ ਐਪਲ ਦੀ, ਸ਼ੌਂਕ ਪੂਰਾ ਕਰਨਾ ਹੋਵੇ ਆਲਵੇਜ਼ ਔਨ ਡਿਸਪਲੇ ਵਾਲਾ, ਡਿਸਪਲੇ ਵੀ ਇਹਦੇ ਵਿੱਚ ਆ।
ਅੱਛਾ ਅੱਛਾ,
ਸਿਰਫ 7500 ਰੁਪਏ ਦੀ ਐਪਲ ਲਵਰ ਲਈ ਸੀਰੀਜ਼ 5 7500 ਰੁਪਏ ਚ ਘੜੀ ਲੈ ਜਾਓ।
ਸਿਰਫ 7500। ਕਿਆ ਬਾਤ ਹੈ ਭਾਜੀ ਯਾਰ, ਮੈਂ ਕਹਿੰਦਾ ਬਾਈ ਦਾਨ ਪੁੰਨ ਹੀ ਕਰੀ ਤੂੰ ਇੱਥੇ ਬੈਠੇ ਯਾਰ।
ਫੁੱਲ ਬੰਬ ਤੋਂ ਫੁੱਲ ਬੰਬ ਧਮਾਕੇ ਜਿੰਨੇ ਮਰਜ਼ੀ। ਐਂ ਫੋਨ ਸੁਣਦਾ ਸੀ, ਬਹੁਤ ਸੰਭਾਲ ਰੱਖਿਆ ਫੋਨ ਆ ਇਹ।
ਇਹ ਵੇਖ, ਇੱਕ ਵੀ ਸਕ੍ਰੈਚ ਦਿਖਾ। ਇਹ ਤਾਂ ਤੈਨੂੰ ਹੰਡੇ ਫੋਨ ਮਿਲਨੇ ਬਾਜ਼ਾਰੋਂ। ਮੈਂ ਤਾਂ ਦਾ ਰੱਖਦਾ ਨਹੀਂ, ਤਾਂ ਤਾਂ ਇੱਕ ਪਿਆ ਸਾਫ਼ ਪਿਆ, ਦੂਜਾ ਰੱਖ ਲੈਂਦਾ ਹੀ ਨਹੀਂ ਮੈਂ। ਮੈਂ ਜਿਹੜਾ ਪੈਸੇ ਨਹੀਂ ਮਿੱਟੀ ਹੋਣ ਦਿੰਦਾ ਕਿਸੇ ਉਧਰ ਜਾਣੇ।
ਇੱਕ ਨਾ ਭਾਜੀ ਤੁਹਾਡੇ ਕੋਲ ਜਿਹੜੇ ਬੰਦੇ ਆਉਂਦੇ ਸਾਰੇ ਯਕੀਨ ਕਰਕੇ ਹੀ ਆਉਂਦੇ ਹਨਾ ਵੀ ਜੇ ਇੰਨੀ ਦੂਰੋਂ ਆ ਰਹੇ ਆ।
ਜੋ ਚੀਜ਼ ਆ, ਜੋ ਚੀਜ਼ ਆ ਦੱਸ ਕੇ ਦਿੱਤੀ ਜਾਂਦੀ ਆ।
ਬਿਲਕੁਲ।
ਮੰਨ ਲਓ ਇੱਕ ਪਾਸੇ ਦਾ ਸਸਤਾ ਫੋਨ ਆ, ਇੱਕ ਪਾਸੇ ਓਰੀਜਨਲ ਫੋਨ ਆ ਗਏ, ਕੋਈ ਵੀ ਚੱਕ ਲਓ।
ਹਾਂਜੀ
ਆਹ ਦੇਖੋ, ਇਹ ਫੋਨ 27,500 ਦਾ, ਇਹਦਾ ਮਤਲਬ ਅਸੀਂ ਜੋ ਆ ਵਾਈਡ ਐਂਗਲ ਕੈਮਰਾ ਧੁੰਦਲਾ ਦੱਸ ਕੇ ਦੇਵਾਂਗੇ।
ਹਾਂਜੀ ਹਾਂਜੀ, ਬਿਲਕੁਲ।
ਇੱਧਰ ਸਾਫ਼ ਚੀਜ਼ ਆ, ਇਹਦੇ 'ਚ ਕੋਈ ਗਲਤ ਸਾਬਤ ਕਰ ਗਿਆ ਲੱਖ ਰੁਪਈਆ ਇਨਾਮ ਦੇ ਦਾਂਗੇ।
ਅੱਛਾ ਜੀ।
ਹਾਂ, ਜੋ ਚੀਜ਼ ਆ ਵੀਰਾਂ ਨੂੰ ਦੱਸ ਕੇ ਦੇਈਦੀ ਆ, ਭਾਵੇਂ ਫੋਨ ਖਰਾਬ ਵੀ ਕਿਸੇ ਦਾ ਹੋ ਗਿਆ ਹੋਵੇ ਮਾੜਾ ਮੋਟਾ, ਪਰ ਸਾਡੇ ਤੇ ਯਕੀਨ ਆ ਜਿਹੜਾ ਉਹ ਬਰਕਰਾਰ ਰਹੂੰਗਾ ਵੀਰਾਂ ਦਾ।
ਹਾਂਜੀ, ਵੀ ਜਿਹੜਾ ਤੁਸੀਂ ਵੀ ਜਿਹੜੀ ਕੋਈ ਮਾੜੀ ਮੋਟੀ ਉਹ 19 21 ਹੁੰਦੀ ਦੱਸ ਦਿੰਦੇ ਹੋ ਉਹ ਚੀਜ਼ ਨੂੰ ਵੀ ਸਾਡੇ ਕੋਲ ਆਹ ਚੱਕਰ ਹੈ ਇਹਦੇ 'ਚ।
ਸਾਰੀ ਲਿਖ ਕੇ ਫਾਰਮ ਬਣਾ ਕੇ ਵੀ ਦਿੰਨੇ ਪਏ ਆ।
ਅੱਛਾ ਜੀ,
ਹਾਂ, ਲਿਖ ਕੇ ਦਿੰਨੇ ਪਏ ਆ ਪੂਰਾ। ਇਹ ਗੱਲ ਕਰਕੇ ਲਵੀ ਮੋਬਾਈਲ ਜ਼ੋਨ ਦੇ ਜਿਹੜੀ ਆ ਗੱਲ,
ਕਿਆ ਬਾਤ ਹੈ ਬਾਈ। ਵੀ ਤੁਹਾਡੇ ਕੋਲ ਝੂਠ ਦਾ ਕੋਈ ਉਹ ਨਹੀਂਗਾ, ਝੂਠ ਨਹੀਂ ਬੋਲਦੇ ਤੁਸੀਂ ਬਿਲਕੁਲ ਵੀ।
ਝੂਠ ਨਹੀਂ ਬੋਲਿਆ ਜਾਂਦਾ।
ਬਾਈ ਜਿੰਨੇ ਗਾਹਕ ਖੜੇ ਆ ਇੱਥੇ ਹਨਾ, ਆ ਸਾਰੇ ਖੁਸ਼ ਹੋ ਵੀਰੇ ਬਾਈ ਜੀ ਕੋਲੋਂ?
ਹਾਂ, ਬਹੁਤ ਖੁਸ਼ ਹਾਂ।
ਸਾਰੇ ਲੋਟ ਹੋ, ਖੁਸ਼ ਹੋ?
ਇਹ ਵੀਰ ਪਹਿਲਾਂ ਵੀ ਫੋਨ ਲੈ ਕੇ ਗਏ ਸੀ, ਮਗਰ ਖੜੇ ਆ ਜਿਹੜੇ।
ਬਾਈ ਜੀ ਮਾੜਾ ਇੱਧਰ ਧਿਆਨ ਦੇ। ਖੁਸ਼ ਹੋ ਵੀਰੇ ਪੂਰੇ?
ਹਾਂਜੀ ਹਾਂਜੀ
ਜਮਾ ਬਾਈ ਦਾ ਕੰਮ ਇੱਕ ਨੰਬਰ ਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਜਿਹੜੇ ਆ ਬਾਈ ਕੋਲਡ ਡਰਿੰਕ ਵਰਤਾ ਰਹੇ ਹੋ ਕੰਪਲੀਮੈਂਟਰੀ ਆ?
ਇਹ ਦੇਣੇ ਹੀ ਆ ਸਾਰਿਆਂ ਨੂੰ, ਭਾਵੇਂ ਫੋਨ ਲਵੇ ਨਾ ਲਵੇ ਕੋਈ, ਭਾਵੇਂ ਇਦਾਂ ਹੀ ਜਾਵੇ ਕੋਈ, ਸਾਰਿਆਂ ਨਾਲ ਪਿਆਰ।
ਕਿਆ ਬਾਤ ਹੈ ਬਾਈ ਜੀ। ਹਾਂ, ਪਰ ਐ ਖਵਾ ਪੈ ਕੇ ਤੋਰਨਾ ਪੂਰਾ ਹੈ ਖੁਸ਼ ਕਰਕੇ।
ਹਾਂ ਹਾਂ,
ਠੀਕ ਹੈ, ਮਾਨ ਸਨਮਾਨ ਹਰੇਕ ਦਾ ਬਾਈ ਯਾਰ।
ਕੋਸ਼ਿਸ਼ ਕਰਕੇ ਤੋਰਾਂਗੇ। ਕੋਈ ਫੋਨ ਭਾਵੇਂ ਨਾ ਲਵੇ, ਸਪੋਰਟ ਕਰਦੇ ਰਹੋ ਇਦਾਂ ਹੀ ਲਵੀ ਮੋਬਾਈਲ ਜ਼ੋਨ ਨੂੰ।
ਤੁਹਾਡੇ ਕਿੰਨੇ ਕੁ ਸਬਸਕ੍ਰਾਈਬਰ ਹੋ ਚੁੱਕੇ ਹੁਣ ਤੱਕ ਬਾਈ ਯਾਰ?
5 ਲੱਖ ਹੋਣ ਵਾਲਾ ਵੀਰੇ, 9000 ਰਹਿ ਗਿਆ।
5 ਲੱਖ ਹੋਣ ਵਾਲਾ ਗਾ।
5 ਲੱਖ ਹੋਣ ਵਾਲਾ ਫੋਲੋਅਰ।
ਉਹ ਜਿਹੜੀ ਤੁਸੀਂ ਆਪਾਂ ਕਲਿੱਪ ਤੁਸੀਂ ਮੈਨੂੰ ਦਿਖਾਈ ਸੀ ਉਹ ਕਿੱਥੋਂ ਦੀ ਆ? ਜਿਹੜੇ ਤੁਹਾਡੇ ਨਾਲ ਇੰਨੇ ਮੁੰਡੇ ਸੀਗੇ ਫਿਰੋਜ਼ਪੁਰ ਦੇ ਸੀਗੇ ਉਹ?
ਫਿਰੋਜ਼ਪੁਰ, ਫਿਰੋਜ਼ਪੁਰ ਦੀ ਆ। ਆ ਵੇਖੋ, ਰੀਲ ਬਣਾਉਣ ਲੱਗੇ ਆ, ਹੋਰ ਪਾਉਣ ਲੱਗੇ ਆ।
ਅੱਛਾ ਅੱਛਾ
ਤੇ ਇਦਾਂ ਨਾ ਕਰਿਆ ਕਰੋ ਵੀਰੇ, ਦੁਕਾਨਦਾਰ ਮਿਹਨਤ ਦੀ ਕਮਾਈ ਹੁੰਦੀ ਆ। ਠੱਗਿਆ ਕਿਸੇ ਨੂੰ ਦੁਕਾਨਦਾਰ ਨੇ।
ਅੱਛਾ ਜੀ। ਆ ਲਵੀ ਵੀਰੇ ਕਿੰਨੇ ਦੀ ਡੀਲ ਹੋ ਗਈ ਇਹ ਇਹਦੀ ਫਲਿੱਪ ਦੀ?
ਇਹ ਡੀਲ ਦਿੱਤੀ ਆ ਵੀਰ ਨੂੰ, ਸਸਤੇ ਰੇਟ 'ਚ ਦਿੱਤਾ ਬਹੁਤ। ਮੈਂ ਆਹ ਫੋਨ ਕਿਸੇ ਇੱਕ ਨੂੰ ਫ੍ਰੀ ਦੇ ਵਿੱਚ ਦੇਣਾ ਮੈਂ, ਜਿਹੜਾ ਲੋੜਵੰਦ ਹੋਇਆ।
ਅੱਛਾ, ਜ਼ਰੂਰਤਮੰਦ ਨੂੰ।
ਫ੍ਰੀ ਦੇ ਵਿੱਚ ਫੋਨ ਦਊਂਗਾ। ਇਹਦੇ ਤੋਂ ਕੱਟਿਆ 3-4 ਹਜ਼ਾਰ, 5000 ਜਿੰਨੇ ਦਾ ਕੱਟਿਆ, ਫ੍ਰੀ ਦੇ ਵਿੱਚ ਦੇ ਕੇ ਹਟੂੰਗਾ ਵਾਲਾ ਫੋਨ, ਪੱਕੀ ਗੱਲ ਆ ਮੇਰੀ।
ਹਾਂਜੀ ਠੀਕ ਹੈ। ਤੇ ਆ ਫਲਿੱਪ ਦੀ ਕੀ ਡੀਲ ਕੀਤੀ ਤੁਸੀਂ ਹੁਣ ਫਲਿੱਪ ਦੀ?
ਫਲਿੱਪ ਦੀ 82-83 ਹਜ਼ਾਰ ਦਾ ਸੈੱਟ ਸੀ ਇਹ ਨਵਾਂ, ਇਹ ਸਿਰਫ ਮੈਂ ਦੇਤਾ 30 ਦੇ ਕਰੀਬ ਹੀ ਇਹਨੂੰ।
ਹਾਂਜੀ, ਤੁਹਾਡੇ ਕੋਲ ਡੱਬਾ ਬਿੱਲ ਸਾਰਾ ਤੁਸੀਂ ਦਿਖਾਇਆ ਹਨਾ ਹੁਣ,
ਆਹ ਡੱਬਾ ਬਿੱਲ 84,000 ਰੁਪਏ ਦਾ ਬਿੱਲ, 82 ਤੋਂ 84 ਦਾ। ਆਹ ਦੇਖੋ, 82,000 ਰੁਪਏ ਦਾ ਬਿੱਲ ਸੀ ਤੇ 30,000 ਰੁਪਏ ਚ ਦੇਤਾ ਇਹਨੂੰ।
ਤੇ ਤੁਸੀਂ ਸਿਰਫ 30 ਹੀ ਦਿੱਤਾ ਭਾਜੀ?
ਇਹ ਪਹਿਲਾਂ ਵੀ ਫੋਨ ਲੈ ਕੇ ਗਿਆ 14 ਪ੍ਰੋ ਦਿਖਾ ਕੇ।
ਹਾਂਜੀ ਦੱਸਿਆ ਜੀ ਭਾਜੀ ਹੋਰਾਂ।
ਬਹੁਤ ਮੈਨੂੰ ਪਤਾ, ਫਿਰੋਜ਼ਪੁਰ ਬਹੁਤ ਮੈਨੂੰ ਪਤਾ ਕਰਦਾ ਫੋਲੋ। ਮੈਂ ਕਿਹਾ ਇੱਥੇ ਐਵੇਂ ਬਾਹਲੀ ਇਕੱਠ ਹੋ ਜਾਣਾ, ਮੈਂ ਤਾਂ ਨਹੀਂ ਆਇਓ।
ਸਾਜੀ ਫੋਟੋ ਖਿੱਚ ਲਾਂ ਦੋ।
ਆਇਆ ਯਾਰ ਪ੍ਰਧਾਨ, ਫੋਟੋ ਖਿੱਚ। ਉਹ ਭਰਾ ਜ਼ਿਆਦਾ ਨਾ ਖਿੱਚੋ, ਬਾਈ ਨੇ ਵੀ ਜਾਣਾ ਚੰਗਾ, ਜ਼ਿਆਦਾ ਨਾ ਬਸ।
ਇਹ ਹੁੰਦੀ ਆ ਅਸਲੀ ਕਮਾਈ।
ਹਾਂ, ਜਿੰਨੇ ਨੇ ਬਹੁਤ।
ਫਿਰੋਜ਼ਪੁਰ ਏਰੀਆ ਦੀ ਕੋਈ ਸਟੋਰੀ ਨਹੀਂ ਪਾਈ ਅਸੀਂ, ਕੋਈ ਕੁਛ ਨਹੀਂ ਪਾਇਆ, ਫਿਰ ਵੀ ਵੀਰਾਂ ਨੇ ਸਾਨੂੰ ਪਛਾਣ ਲਿਆ। ਤੇ ਵੇਖੋ ਯਾਰ, ਵੀਰ ਕਹਿੰਦੇ ਸਟੋਰੀ ਪਾ ਦਿੰਦੇ, ਅੱਧਾ ਪਿੰਡ ਸਾਡਾ ਤੇ ਸਾਰਾ ਫਿਰੋਜ਼ਪੁਰ, ਅੱਧਾ ਫਿਰੋਜ਼ਪੁਰ ਇੱਥੇ ਆਇਆ ਨਾ ਜੀ।
ਹਾਂਜੀ।
ਬਹੁਤ ਧੰਨਵਾਦ ਆ ਵੀਰਾਂ ਦਾ, ਇਦਾਂ ਹੀ ਸਪੋਰਟ ਕਰਦੇ ਰਹੋ। Lovey mobile zone Moga.
Okay okay, thank.